YouTube ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਦੇ ਨਾਲ। 2019-20 ਤੋਂ ਬਾਅਦ ਕਾਫੀ ਲੰਮੇ ਸਮੇਂ ਉਪਰੰਤ ਸੋਲਰ ਪੰਪਾਂ ਤੇ ਪੰਜਾਬ ਸਰਕਾਰ ਸਬਸਿਡੀ ਦੇਣ ਜਾ ਰਹੀ ਹੈ। ਜਿਹੜੇ ਵੀ ਕਿਸਾਨ ਵੀਰ ਸੋਲਰ ਪੰਪ ਅਪਲਾਈ ਕਰਨਾ ਚਾਹੁੰਦੇ ਨੇ, ਉਹ 9 ਤਰੀਕ 9ਵਾਂ ਮਹੀਨਾ 2024 ਤੋਂ ਲੈ ਕੇ 30 ਤਰੀਕ 9ਵਾਂ ਮਹੀਨਾ 2024 ਤੱਕ ਅਪਲਾਈ ਕਰ ਸਕਦੇ ਨੇ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਵੈਬਸਾਈਟ ਦੇ ਉੱਤੇ ਜਾ ਕੇ ਆਪਣਾ ਸੋਲਰ ਪੰਪ ਜਿਹੜਾ ਹੈ ਉਹ ਚੁਣ ਸਕਦੇ ਹੋ। ਕਾਫੀ ਲੰਮੇ ਸਮੇਂ ਤੋਂ ਅਸੀਂ ਕਿਸਾਨਾਂ ਦੇ ਨਾਲ ਜੁੜੇ ਹਾਂ ਤੇ ਸੋਲਰ ਪੰਪਾਂ ਦੇ ਬਾਰੇ 'ਚ ਔਰ ਸੋਲਰ ਪੰਪਾਂ ਦੇ ਲਈ ਕਿਸਾਨਾਂ ਵਾਸਤੇ ਕਾਫੀ ਵੀਡੀਓ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ। ਜੋ ਸੋਲਰ ਪੰਪ ਅਸੀਂ ਲਾਉਂਦੇ ਹਾਂ ਜਾਂ ਜੋ ਵੀ ਸਰਕਾਰ ਦੀਆਂ ਸਕੀਮਾਂ ਆਉਂਦੀਆਂ ਨੇ, ਉਹਦੇ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਵਾਉਂਦੇ ਰਹਿੰਦੇ ਹਾਂ। ਹੁਣ ਤਫਸੀਲ ਨਾਲ ਗੱਲ ਕਰਨੇ ਆ ਇਸ ਪੋਰਟਲ ਬਾਰੇ। PM Kusum ਯੋਜਨਾ ਕੇਂਦਰ ਸਰਕਾਰ ਦੀ ਸਕੀਮ ਹੈ ਔਰ ਇਸ ਸਕੀਮ ਦੇ ਤਹਿਤ ਕੇਂਦਰ ਸਰਕਾਰ ਅਲੱਗ-ਅਲੱਗ ਰਾਜਾਂ ਨੂੰ ਸੋਲਰ ਪੰਪ ਤੇ ਸਬਸਿਡੀ ਪ੍ਰੋਵਾਈਡ ਕਰਵਾਉਂਦੀ ਹੈ। ਇਸ ਸਕੀਮ ਦੇ ਤਹਿਤ 2019-20 ਤੋਂ ਲੈ ਕੇ ਹੁਣ ਤੱਕ 2024 ਤੱਕ ਹਰਿਆਣੇ ਨੂੰ ਲਗਭਗ ਲੱਖਾਂ ਸੋਲਰ ਕਨੈਕਸ਼ਨ ਮਿਲੇ ਨੇ 75% ਸਬਸਿਡੀ ਦੇ ਆਧਾਰ ਤੇ। ਪਰ ਪੰਜਾਬ ਨੂੰ ਇਹਨਾਂ ਤਿੰਨਾਂ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਬਿਲਕੁਲ ਵੀ ਸੋਲਰ ਕਨੈਕਸ਼ਨ ਨਹੀਂ ਮਿਲੇ, ਨਾ ਕੋਈ ਸਬਸਿਡੀ ਮਿਲੀ ਹੈ। ਤੇ ਜੇ ਅੱਜ 4-5 ਸਾਲਾਂ ਬਾਅਦ ਸਬਸਿਡੀ ਆਈ ਹੈ, ਉਹ ਬਹੁਤ ਘੱਟ ਆਈ ਹੈ, 60% ਸਿਰਫ ਸਬਸਿਡੀ ਆਈ ਹੈ, ਜਦੋਂ ਕਿ ਸਾਡਾ ਗੁਆਂਢੀ ਰਾਜ ਜਿਹੜਾ ਹਰਿਆਣਾ ਹੈ, ਉੱਥੋਂ ਦੇ ਕਿਸਾਨਾਂ ਵਾਸਤੇ ਇੱਕ ਤੇ ਤੁਸੀਂ 4-5 ਸਾਲਾਂ ਵਿੱਚ ਗੌਰਮੈਂਟ ਨੇ ਇੰਨੇ ਜ਼ਿਆਦਾ ਕਨੈਕਸ਼ਨ ਦਿੱਤੇ ਨੇ ਕਿ ਕਿਸਾਨਾਂ ਨੂੰ ਹੁਣ ਲੋੜ ਹੀ ਨਹੀਂ ਹੈਗੀ ਕਨੈਕਸ਼ਨ ਲੈਣ ਦੀ। ਲੱਖਾਂ ਕਨੈਕਸ਼ਨ ਪ੍ਰੋਵਾਈਡ ਕਰਵਾਇਆ ਗਿਆ ਹੈ ਇਹਨਾਂ 4-5 ਸਾਲਾਂ ਦੇ ਵਿੱਚ ਹਰਿਆਣੇ ਦੇ ਵਿੱਚ। ਪੰਜਾਬ 'ਚ ਇਹਨਾਂ 4-5 ਸਾਲਾਂ ਦੇ ਵਿੱਚ ਬਿਲਕੁਲ ਵੀ ਸਬਸਿਡੀ ਨਹੀਂ ਆਈ ਔਰ ਕਿਸਾਨਾਂ ਨੇ ਪੱਲਿਓਂ ਕਰਜ਼ੇ ਚੁੱਕ ਚੁੱਕ ਕੇ ਸੋਲਰ ਪੰਪ ਲਵਾਏ ਨੇ। ਤੇ ਜੇ ਅੱਜ ਇੰਨੇ ਚਿਰ ਬਾਅਦ, ਇੰਨੇ ਸਾਲਾਂ ਬਾਅਦ ਕਿਸਾਨਾਂ ਨੂੰ ਸੋਲਰ ਪੰਪ ਦੇਣ ਦੀ ਵਾਰੀ ਆਈ ਹੈ, ਸੋਲਰ ਪੰਪ ਤੇ ਸਬਸਿਡੀ ਦੇਣ ਦੀ ਵਾਰੀ ਆਈ ਹੈ, ਤੇ ਸਿਰਫ 20,000 ਪੰਪ ਜਿਹੜਾ ਹੈ ਉਹ ਪੰਜਾਬ ਸਰਕਾਰ ਕੱਢਦੀ ਪਈ ਹੈ ਕੇਂਦਰ ਸਰਕਾਰ ਨਾਲ ਮਿਲ ਕੇ, ਜਿਹੜਾ ਕਿ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਹੈ, ਜਦੋਂ ਕਿ ਇੱਥੋਂ ਦੇ ਕਿਸਾਨਾਂ ਨੂੰ ਬਹੁਤ ਜ਼ਰੂਰਤ ਹੈ ਸੋਲਰ ਪੰਪਾਂ ਦੀ। ਹਰੇਕ ਕਿਸਾਨ ਇੰਨਾ ਪੈਸਾ ਨਹੀਂ ਲਾ ਸਕਦਾ। ਜੇਕਰ ਤੁਸੀਂ ਸਬਸਿਡੀ ਦੇਣ ਦੀ ਗੱਲ ਕਰਦੇ ਹੋ ਤੇ ਘੱਟੋ ਘੱਟ ਸਾਡਾ ਜਿਹੜਾ ਗੁਆਂਢੀ ਰਾਜ ਹਰਿਆਣਾ ਹੈ, ਉਹਦੇ ਬਰਾਬਰ ਤੇ ਸਾਨੂੰ ਸਬਸਿਡੀ ਦਿਓ। ਇੱਥੋਂ ਦੇ ਕਿਸਾਨ ਇੰਨੇ ਚਿਰ ਦੀ ਵੇਟ ਕਰਦੇ ਪਏ ਸਨ ਕਿ ਸਬਸਿਡੀ ਆਵੇ, ਪਰ ਫਿਰ ਇੱਕ ਭੇਦਭਾਵ ਵਾਲੀ ਗੱਲ ਏ, ਸਹੀ ਤਰੀਕੇ ਨਾਲ, ਸਹੀ ਨਿਆਂ ਨਾਲ ਤੁਸੀਂ ਕਿਸਾਨਾਂ ਵਾਸਤੇ ਇਹ ਸਕੀਮ ਨਹੀਂ ਲੈ ਕੇ ਆਏ, ਇਸ ਗੱਲ ਦਾ ਦੁੱਖ ਹੈ। ਜੇ ਸੋਲਰ ਪੰਪਾਂ ਦੇ ਰੇਟ ਦੀ ਗੱਲ ਕਰੀਏ ਤੇ 3 ਹਾਰਸ ਪਾਵਰ ਦਾ ਜਿਹੜਾ ਸੋਲਰ ਪੰਪ ਹੈ, ਉਹ ਹਰਿਆਣੇ ਦੇ ਵਿੱਚ 53,926 ਰੁਪਈਆਂ ਦਾ ਦਿੱਤਾ ਗਿਆ ਤੇ ਇਸੇ ਸੋਲਰ ਪੰਪ ਦਾ ਰੇਟ ਪੰਜਾਬ ਦੇ ਕਿਸਾਨਾਂ ਵਾਸਤੇ 90,000 ਰੱਖਿਆ ਗਿਆ। ਤੇ ਹਰਿਆਣੇ ਦੇ ਕਿਸਾਨਾਂ ਵਾਸਤੇ 7.5 ਹਾਰਸ ਪਾਵਰ ਦੇ ਜਿਹੜਾ ਪੰਪ ਹੈ, ਉਹਦਾ ਰੇਟ 1,13,000 ਰੁਪਈਆ ਤੇ ਪੰਜਾਬ ਦੇ ਕਿਸਾਨਾਂ ਵਾਸਤੇ ਉਸੇ ਸੋਲਰ ਪੰਪ ਦਾ ਰੇਟ 1,76,000 ਰੁਪਈਆ। ਤੇ ਜੇ 10 ਹਾਰਸ ਪਾਵਰ ਦੇ ਸੋਲਰ ਪੰਪ ਦੀ ਗੱਲ ਕਰੀਏ, ਇੰਨਾ ਫਰਕ ਹੈ ਉਹਦੇ ਵਿੱਚ ਹਰਿਆਣੇ ਦੇ ਕਿਸਾਨਾਂ ਵਾਸਤੇ 10 ਹਾਰਸ ਪਾਵਰ ਦਾ ਸੋਲਰ ਪੰਪ 1,40,000 ਦਾ ਤੇ ਪੰਜਾਬ ਦੇ ਕਿਸਾਨਾਂ ਵਾਸਤੇ ਉਹੀ ਸੋਲਰ ਪੰਪ 3,18,000 ਰੁਪਏ ਦਾ। ਸੋ ਬਹੁਤ ਜ਼ਿਆਦਾ ਫਰਕ ਹੈ ਰੇਟ ਦੇ ਵਿੱਚ। ਜਦੋਂ ਕਿਸਾਨ ਵੀਰ ਆਪਣੀ ਮਰਜ਼ੀ ਨਾਲ ਸੋਲਰ ਪੰਪ ਲਵਾਉਂਦਾ ਪ੍ਰਾਈਵੇਟ ਤੌਰ ਤੇ, ਉਹਦੇ 'ਚ ਰੇਟ ਵੱਧ ਘੱਟ ਹੋ ਸਕਦਾ, ਪੈਨਲ ਵੱਧ ਘੱਟ ਹੋ ਸਕਦੇ ਨੇ, ਕੁਆਲਿਟੀ ਦਾ ਫਰਕ ਹੋ ਸਕਦਾ, ਮੋਟਰ ਦੀ ਕੰਪਨੀ ਦਾ ਫਰਕ ਹੋ ਸਕਦਾ। ਪਰ ਜੋ ਤੁਸੀਂ ਕੁਸੁਮ ਯੋਜਨਾ ਦੇ ਵਿੱਚ ਗੌਰਮੈਂਟ ਤੋਂ ਸੋਲਰ ਪੰਪ ਲੈਂਦੇ ਹੋ, ਉਹਦੇ ਵਿੱਚ ਗੌਰਮੈਂਟ ਸੇਮ ਇੱਕੋ ਤਰ੍ਹਾਂ ਦੇ ਸੋਲਰ ਪੰਪ ਦਿੰਦੀ ਹੈ। ਉਹੀ ਕੰਪਨੀਆਂ ਹੁੰਦੀਆਂ ਨੇ ਜੋ ਦੂਜੇ ਰਾਜਾਂ ਦੇ ਵਿੱਚ ਸੋਲਰ ਪੰਪ ਪ੍ਰੋਵਾਈਡ ਕਰਵਾਉਂਦੀਆਂ ਨੇ, ਪਰ ਸੇਮ ਕੰਪਨੀਆਂ ਦੇ ਸੇਮ ਪੰਪਾਂ ਦਾ ਜਿਹੜਾ ਪ੍ਰਾਈਸ ਹੈ ਪੰਜਾਬ ਵਾਸਤੇ ਬਹੁਤ ਜ਼ਿਆਦਾ ਰੱਖਿਆ ਗਿਆ, ਸਬਸਿਡੀ ਬਹੁਤ ਘੱਟ ਰੱਖੀ ਗਈ ਹੈ। ਸੋ ਇਸ ਗੱਲ ਦਾ ਦੁੱਖ ਹੈ, ਪੰਜਾਬ ਨਾਲ ਹਰੇਕ ਚੀਜ਼ ਦੇ ਵਿੱਚ ਵਿਤਕਰਾ ਕਰਨਾ ਸਹੀ ਨਹੀਂ ਹੈਗਾ। ਬਹੁਤ ਸਾਰੇ ਕਿਸਾਨ ਵੀਰ ਇਦਾਂ ਦੇ ਨੇ ਜਿਨ੍ਹਾਂ ਦੀ ਆਰਥਿਕ ਸਥਿਤੀ ਨਹੀਂ ਹੈਗੀ ਕਿ ਉਹ ਬਹੁਤ ਸਾਰੇ ਪੈਸੇ ਲਾ ਕੇ ਸੋਲਰ ਪੰਪ ਲਵਾ ਸਕਣ। ਸੋ ਸਰਕਾਰ ਨੂੰ ਸੋਚਣਾ ਚਾਹੀਦਾ ਕਿਸਾਨਾਂ ਬਾਰੇ। ਜਦੋਂ ਤੁਸੀਂ ਸਬਸਿਡੀ ਦੇ ਆਧਾਰ ਤੇ ਸੋਲਰ ਪੰਪ ਪ੍ਰੋਵਾਈਡ ਕਰਾਉਂਦੇ ਹੋ ਕਿਸਾਨਾਂ ਨੂੰ, ਤੇ ਸਬਸਿਡੀ ਜਿੱਦਾਂ ਤੁਸੀਂ ਦੂਜੇ ਰਾਜਾਂ ਦੇ ਵਿੱਚ ਵੱਧ ਤੋਂ ਵੱਧ ਸਬਸਿਡੀ ਤੇ ਸੋਲਰ ਪੰਪ ਪ੍ਰੋਵਾਈਡ ਕਰਵਾਉਂਦੇ ਹੋ, ਉੱਦਾਂ ਹੀ ਪੰਜਾਬ ਦੇ ਕਿਸਾਨਾਂ ਲਈ ਵੀ ਬਰਾਬਰਤਾ ਰੱਖੋ। ਜਿਵੇਂ ਦੂਜੇ ਰਾਜਾਂ ਦੇ ਵਿੱਚ ਸਬਸਿਡੀ 75% ਹੈ ਜਾਂ ਕਈ ਰਾਜਾਂ ਦੇ ਵਿੱਚ 90% ਹੈ, ਸਾਰੇ ਰਾਜਾਂ ਦੇ ਵਿੱਚ ਸਬਸਿਡੀ ਹੈ ਜਿਹੜੀ ਉਹ ਕਿਸਾਨਾਂ ਨੂੰ ਇੱਕੋ ਜਿਹੀ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਗਰੀਬ ਕਿਸਾਨ ਹੀ ਸੋਲਰ ਪੰਪ ਲਵਾਉਣ ਬਾਰੇ ਸੋਚਦਾ ਹੈ, ਜਿਹਦੇ ਕੋਲ ਥੋੜ੍ਹੀ ਜ਼ਮੀਨ ਹੈ, ਨਹੀਂ ਬਹੁਤਾ ਪੈਸਾ ਖਰਚ ਕਰ ਸਕਦਾ। ਜਿਹੜੇ ਅਮੀਰ ਕਿਸਾਨ ਨੇ ਉਹ ਤੇ ਪ੍ਰਾਈਵੇਟ ਤੌਰ ਤੇ ਵੀ ਲਵਾ ਲੈਂਦੇ ਨੇ, ਪਰ ਜਿਹੜਾ ਗਰੀਬ ਕਿਸਾਨ ਹੈ ਉਹ ਬਹੁਤ ਔਖਾ ਹੋ ਕੇ ਪੈਸੇ ਜਟਾਉਂਦਾ ਹੈ। ਸੋ ਧਿਆਨ ਰੱਖਿਆ ਕਰੋ, ਗੌਰਮੈਂਟ ਨੂੰ ਵੀ ਅਪੀਲ ਹੈ, ਸਰਕਾਰ ਨੂੰ ਅਪੀਲ ਹੈ ਵੀ ਧਿਆਨ ਰੱਖਿਆ ਕਰੋ, ਕਿਸਾਨਾਂ ਬਾਰੇ ਸੋਚੋ। ਪੰਜਾਬ ਦੇ ਵਿੱਚ ਵੀ ਸਬਸਿਡੀ ਜਿਹੜੀ ਹੈ ਉਹ 75% ਕਰਨੀ ਜ਼ਰੂਰੀ ਹੈ। ਮੰਨਦੇ ਹਾਂ ਕਿਸਾਨ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਖੇਤੀਬਾੜੀ ਕਰਦਾ ਹੈ, ਆਪਣੀ ਲੋੜ ਨੂੰ ਫਸਲ ਬੀਜਦਾ ਤੇ ਉਹਨੂੰ ਵੇਚਦਾ, ਪਰ ਫਿਰ ਵੀ ਕਿਸਾਨਾਂ ਬਾਰੇ ਸੋਚਣਾ ਚਾਹੀਦਾ। ਇਹ ਧੰਦਾ ਐਵੇਂ ਦਾ, ਖੇਤੀ ਐਵੇਂ ਦਾ ਧੰਦਾ ਹੈ ਜਿਹ 'ਚ ਬੜੀ ਮਿਹਨਤ ਲੱਗਦੀ ਹੈ ਇੱਕ ਦਾਣੇ ਨੂੰ ਪੈਦਾ ਕਰਨ ਦੇ ਵਿੱਚ। ਸੋ ਕਿਸਾਨਾਂ ਬਾਰੇ ਸੋਚੋ। ਇੱਕ ਤੇ ਪੰਜਾਬ ਦੇ ਲਈ ਸਬਸਿਡੀ ਲੈ ਕੇ ਆਉਣ 'ਚ ਇੰਨਾ ਟਾਈਮ ਲੱਗ ਗਿਆ, 4-5 ਸਾਲਾਂ ਬਾਅਦ ਸਬਸਿਡੀ ਆਈ ਏ। ਇੱਕ ਪੰਪ ਤੁਸੀਂ 20,000 ਪੰਪ ਹੀ ਦੇ ਰਹੇ ਹੋ, ਪੰਪਾਂ ਦੀ ਗਿਣਤੀ ਵਧਾਉਣੀ ਚਾਹੀਦੀ ਸੀ, ਔਰ ਉੱਤੋਂ ਸਬਸਿਡੀ ਸਿਰਫ 60% ਦੇ ਰਹੇ ਹੋ। ਬਾਕੀ ਆਪਾਂ ਇਕੱਲੇ ਪੰਜਾਬ ਬਾਰੇ ਨਹੀਂ ਗੱਲ ਕਰਦੇ, ਕਿਸਾਨ ਜਿਹੜੇ ਯੂਪੀ ਦੇ ਨੇ ਉਹ ਵੀ ਜ਼ਿਆਦਾ ਪੈਸੇ ਦਿੰਦੇ ਨੇ ਸੋਲਰ ਪੰਪ ਲੈਣ ਵਾਸਤੇ, ਹਰਿਆਣੇ ਦੇ ਕਿਸਾਨਾਂ ਨੂੰ ਘੱਟ ਪੈਸੇ ਦੇਣੇ ਪੈਂਦੇ ਨੇ, ਔਰ ਰਾਜਸਥਾਨ ਦੇ ਵਿੱਚ ਵੀ ਸੋਲਰ ਪੰਪਾਂ ਦਾ ਪ੍ਰਾਈਸ ਗੌਰਮੈਂਟ ਨੇ ਜ਼ਿਆਦਾ ਰੱਖਿਆ। ਸੋ ਸਬਸਿਡੀ ਇੱਦਾਂ ਵੱਧ ਘੱਟ ਨਾ ਕਰਿਆ ਕਰੋ, ਸਾਰੇ ਕਿਸਾਨ ਇੱਕੋ ਜਿਹੇ ਨੇ, ਸਾਰੇ ਕਿਸਾਨਾਂ ਨੂੰ ਇੱਕੋ ਜਿਹਾ ਲਾਭ ਦਿਆ ਕਰੋ ਤਾਂ ਕਿ ਕਿਸਾਨਾਂ ਦੀ ਆਰਥਿਕ ਸਥਿਤੀ ਹੈ ਜਿਹੜੀ ਉਹ ਸਹੀ ਹੋ ਸਕੇ। ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਵਿੱਚ ਕਿਸਾਨ ਸੋਲਰ ਪੰਪ ਲੈਣਾ ਚਾਹੁੰਦੇ ਨੇ, ਉਹ 9 ਤਰੀਕ 9ਵਾਂ ਮਹੀਨਾ 2024 ਤੋਂ ਲੈ ਕੇ 30 ਤਰੀਕ 9ਵਾਂ ਮਹੀਨਾ 2024 ਤੱਕ ਆਪਣੇ ਜਿਹੜੇ ਸੋਲਰ ਪੰਪਾਂ ਲਈ ਆਵੇਦਨ ਨੇ ਉਹ ਕਰ ਸਕਦੇ ਨੇ। ਜਿਹੜੇ ਜਿਹੜੇ ਇਲਾਕਿਆਂ 'ਚ ਕਿਸਾਨ ਸੋਲਰ ਪੰਪ ਅਪਲਾਈ ਕਰ ਸਕਦੇ ਨੇ, ਬਠਿੰਡੇ ਦੇ ਵਿੱਚ ਤਲਵੰਡੀ ਸਾਬੋਂ ਦੇ ਕਿਸਾਨ ਕਰ ਸਕਦੇ ਨੇ, ਸੰਗਤ ਦੇ ਕਰ ਸਕਦੇ ਨੇ, ਰਾਮਪੁਰੇ ਦੇ ਕਰ ਸਕਦੇ ਨੇ। ਫਾਜ਼ਿਲਕਾ ਦੇ ਵਿੱਚ ਅਬੋਹਰ, ਅਰਨੀਵਾਲਾ, ਸ਼ੇਖ ਸੁਬਨਪੁਰ, ਫਾਜ਼ਿਲਕਾ ਤੇ ਖੂਈਆਂ ਸਰਵਰ।
ਤੇ ਫਿਰੋਜ਼ਪੁਰ ਦੇ ਵਿੱਚ ਮਖੂ ਦੇ ਕਿਸਾਨ ਕਰ ਸਕਦੇ ਨੇ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਗਿੱਦੜਬਾਹਾ, ਲੰਬੀ, ਮਲੋਟ ਤੇ ਸ੍ਰੀ ਮੁਕਤਸਰ ਸਾਹਿਬ। ਗੁਰਦਾਸਪੁਰ ਦੇ ਕਿਸਾਨਾਂ ਦੇ ਵਿੱਚ ਦੁਰਾਗਲਾ, ਦੀਨਾਨਗਰ, ਸ੍ਰੀ ਹਰਗੋਬਿੰਦਪੁਰ ਦੇ ਕਿਸਾਨ ਅਪਲਾਈ ਕਰ ਸਕਦੇ ਨੇ। ਪਠਾਨਕੋਟ ਦੇ ਵਿੱਚ ਧਾਰ ਕਲਾਂ, ਪਠਾਨਕੋਟ, ਸੁਜਾਨਪੁਰ, ਬਮਿਆਲ, ਘਰੋਟਾ ਤੇ ਨਰੋਟ ਜੈਮਲ ਸਿੰਘ ਦੇ ਕਿਸਾਨ ਕਰ ਸਕਦੇ ਨੇ ਅਪਲਾਈ ਸੋਲਰ ਪੰਪਾਂ ਲਈ ਸਬਸਿਡੀ ਵਾਸਤੇ। ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ, ਭੁੰਗਾ, ਹਾਜੀਪੁਰ, ਤਲਵਾੜਾ, ਮੁਕੇਰੀਆਂ ਤੇ ਮਾਹਿਲਪੁਰ ਦੇ ਕਿਸਾਨ ਕਰ ਸਕਦੇ ਨੇ। ਸ਼ਹੀਦ ਭਗਤ ਸਿੰਘ ਨਗਰ ਵਿੱਚ ਬਲਾਚੌਰ ਤੇ ਸੜੋਆ, ਰੋਪੜ ਦੇ ਵਿੱਚ ਰੋਪੜ, ਅਨੰਦਪੁਰ ਸਾਹਿਬ ਤੇ ਨੂਰਪੁਰ ਬੇਦੀ ਦੇ ਕਿਸਾਨ ਸੋਲਰ ਪੰਪਾਂ ਲਈ ਜੋ ਸਬਸਿਡੀ ਆਈ ਏ, ਉਹਦੇ ਵਿੱਚ ਅਪਲਾਈ ਕਰ ਸਕਦੇ ਨੇ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਚ ਮਾਜਰੀ, ਮਾਨਸਾ ਚ ਝੁਨੀਰ, ਬੁਢਲਾਡਾ ਤੇ ਸਰਦੂਲਗੜ੍ਹ ਬਲਾਕ ਦੇ ਕਿਸਾਨ ਅਪਲਾਈ ਕਰ ਸਕਦੇ ਨੇ। ਤੇ ਜੇ ਗੱਲ ਕਰੀਏ ਡਿਸਟ੍ਰਿਕਟ ਪਟਿਆਲਾ ਦੀ, ਤੇ ਸਿਰਫ ਘਨੌਰ ਬਲਾਕ ਦੇ ਕਿਸਾਨ ਅਪਲਾਈ ਕਰ ਸਕਦੇ ਨੇ, ਬਾਕੀ ਸਾਰਾ ਏਰੀਆ ਡਾਰਕ ਜ਼ੋਨ ਦੇ ਵਿੱਚ ਹੈ। ਸੰਗਰੂਰ, ਬਰਨਾਲਾ, ਲੁਧਿਆਣਾ, ਇਹ ਏਰੀਆ ਡਾਰਕ ਜ਼ੋਨ 'ਚ ਰੱਖਿਆ ਗਿਆ। ਪਾਤੜਾਂ ਦੇ ਕਿਸਾਨ ਵੀ ਨਹੀਂ ਅਪਲਾਈ ਕਰ ਸਕਦੇ, ਉਹ ਵੀ ਏਰੀਆ ਡਾਰਕ ਜ਼ੋਨ ਦੇ ਵਿੱਚ ਹੈ। ਕਾਫੀ ਸਾਰੇ ਏਰੀਆ ਨੇ ਜਿਹੜੇ, ਕਾਫੀ ਸਾਰੇ ਬਲਾਕ ਨੇ ਜਿਹੜੇ ਉਹ ਡਾਰਕ ਜ਼ੋਨ ਦੇ ਵਿੱਚ ਰੱਖੇ ਗਏ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਜੇ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.